ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਬਹਿਮਣ ਦੀਵਾਨਾ ਪਿੰਡ 'ਚ ਖੇਤਾਂ ਦੇ ਵਿੱਚ ਪਈ ਹੈ। ਇਨਫੋਰਮੇਸ਼ਨ ਮਿਲਣ ਤੇ ਸਦਰ ਦੀ ਟੀਮ ਤੇ ਸੀ ਆਈ ਏ ਟੂ ਦੀ ਟੀਮ ਇਮੀਡੀਏਟਲੀ ਮੌਕੇ ਤੇ ਪਹੁੰਚੀ। ਉਹ ਇੱਕ ਲੇਡੀ ਦੀ ਡੈੱਡ ਬੋਡੀ ਸੀ, ਉਮਰ ਕ- ਕਰੀਬ ਪੈਂਤੀ ਕੁ ਸਾਲ। ਡੈੱਡ ਬੋਡੀ ਨੂੰ ਇਮੀਡੀਏਟਲੀ ਸਿਵਲ ਹਸਪੀਟਲ ਮੋਰਚਰੀ 'ਚ ਰਖਾਇਆ ਗਿਆ। ਉਹਦਾ ਹਿਊ ਐਂਡ ਕਰਾਈ ਨੋਟਿਸ ਜਦੋਂ ਅਸੀਂ ਇਸ਼ੂ ਕੀਤਾ, ਉਹਦੀ ਫਿਰ ਪਛਾਣ, ਉਸ ਲੇਡੀ ਦੀ ਪਛਾਣ ਰਮਨਦੀਪ ਕੌਰ ਉਰਫ ਸਰਬਜੀਤ ਕੌਰ, ਕੋਟ ਪ੍ਰਵਾਸੀ ਕੋਟ ਭਾਈ ਦੀ ਰਹਿਣ ਰਹਿਣੀ ਪਾਈ ਗਈ ਹੈ ਲੇਡੀ। ਇਹਦੇ ਵਾਰਸਾਂ ਵੱਲੋਂ ਪਤਾ ਲੱਗਿਆ ਕਿ ਇਹ ਲੇਡੀ ਇੱਥੇ ਪੱਟੀ ਰੋਡ ਤੇ ਲਾਈਫ ਕੇਅਰ ਹਸਪੀਟਲ ਉੱਥੇ ਕੰਮ ਕਰਦੀ ਸੀ। ਉਸ ਤੋਂ ਬਾਅਦ ਸਦਰ ਦੀ ਟੀਮ ਨੇ ਤੇ ਸੀ ਆਈ ਏ ਦੇ ਟੂ ਦੀ ਟੀਮ ਨੇ ਆਪਣੀ ਟੈਕਨੀਕਲ ਐਵੀਡੈਂਸ ਤੇ ਹਿਊਮਨ ਇੰਟੈਲੀਜੈਂਸ ਦੀ ਮਦਦ ਨਾਲ ਜਿਹੜਾ ਮੇਨ ਇਹਦਾ ਦੋਸ਼ੀ ਹੈ ਮਨਪ੍ਰੀਤ ਸਿੰਘ ਉਰਫ ਮਨੀ, ਉਹਨੂੰ ਚੌਵੀ ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਐਫ ਆਈ ਆਰ ਨੰਬਰ ਦੋ ਸੌ ਤਿੰਨ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ ਦਰਜ ਰਜਿਸਟਰ ਕੀਤਾ ਗਿਆ।
ਮੈਡਮ, ਮਰਡਰ ਕਿਵੇਂ ਕੀਤਾ ਇਹਨੇ ਤੇ ਕਾਰਨ ਕੀ ਰਿਹਾ ਇਹਦਾ?
ਦੋਸ਼ੀ ਦੀ ਪੁੱਛਗਿੱਛ ਸਾਨੂੰ ਪਤਾ ਲੱਗਿਆ ਕਿ ਇਹ ਜਿਹੜਾ ਦੋਸ਼ੀ ਸੀ ਉਹ ਇਸ ਲੇਡੀ ਨੂੰ ਪਿਛਲੇ ਪੰਜ ਸਾਲਾਂ ਤੋਂ ਜਾਣਦਾ ਸੀ, ਇਹਨਾਂ ਦੇ ਰਿਲੇਸ਼ਨ ਸੀ ਆਪਸ ਦੇ ਵਿੱਚ। ਤੇ ਉਹ ਇਸ ਲੇਡੀ ਨੂੰ ਉਹਦੇ ਹਸਪੀਟਲ ਤੋਂ ਪਰਸੋਂ ਗਿਆਰਾਂ ਕਰੀਬ ਗਿਆਰਾਂ ਵਜੇ ਇਹਨੂੰ ਲੈ ਕੇ ਨਿਕਲਿਆ ਆਪਣੀ ਬਾਈਕ ਤੇ। ਉਦੋਂ ਇਹਨਾਂ ਦੀ ਆਪਸ 'ਚ ਕਾਫੀ ਆਪਸ 'ਚ ਕਹਾ ਸੁਣੀ ਹੋਈ ਤੇ ਜਦੋਂ ਇਹ ਲੇਡੀ ਨੂੰ ਡਰੋਪ ਕਰਨ ਜਾ ਰਿਹਾ ਸੀ ਸ਼ਾਮ ਨੂੰ ਕੋਟ ਭਾਈ ਤੇ ਬਹਿਮਣ ਦੀਵਾਨਾ ਪਿੰਡ ਦੇ ਕੋਲ ਇਹਨਾਂ ਦੀ ਹੱਥੋਂ ਪਾਈ ਹੋਈ ਹੈ। ਉਦੋਂ ਇਸ ਬੰਦੇ ਦੇ ਗਲੇ ਦੇ ਵਿੱਚ ਮਫਲਰ ਪਾਇਆ ਹੋਇਆ ਸੀ। ਉਹਨੇ ਇਸ ਲੇਡੀ ਦਾ ਕਤਲ ਮਫਲਰ ਨਾਲ ਇਹਦਾ ਗਲਾ ਘੋਟ ਕੇ ਮਾਰ ਕੇ ਖੇਤਾਂ ਵਿੱਚ ਸੁੱਟ ਕੇ ਬੋਡੀ ਫਰਾਰ ਹੋ ਗਿਆ।
ਕੀ ਕਾਰਨ ਕੀ ਸਮਝਦੇ, ਕਿਉਂ ਮਰੇ ਜੀ, ਕੀ ਕਾਰਨ ਸਮਝਦੇ ਜੀ?
ਇਹ ਜੀ ਪੰਜ ਸਾਲਾਂ ਤੋਂ ਰਿਲੇਸ਼ਨ 'ਚ ਸੀਗੇ ਦੋਨੋਂ ਤੇ ਇਹਨਾਂ ਦੀ ਆਪਸੀ ਕੋਈ ਉੱਥੇ ਬਹੁਤ ਬਹਿਸਬਾਜ਼ੀ ਹੋਈ, ਪੂਰਾ ਦਿਨ ਹੀ ਬਹਿਸਬਾਜ਼ੀ ਚੱਲਦੀ ਰਹੀ।
ਕਿਸ ਗੱਲ ਤੋਂ ਬਹਿਸ ਹੋਈ ਹੈ ਮੈਡਮ, ਕੁਝ ਦੱਸਿਆ ਤਾਂ ਹੋਊਗਾ?
ਉਹ ਇਹੀ ਸੀਗਾ ਕਿ ਉਹਦੇ ਮੁਤਾਬਕ ਜਿਹੜਾ ਦੋਸ਼ੀ ਆ ਉਹ ਉਸ ਲੇਡੀ ਦਾ ਹੋਰ ਵੀ ਕਿਤੇ ਰਿਲੇਸ਼ਨ ਸੀਗਾ ਤੇ ਉਹ ਮੁੰਡੇ ਇਸ ਚੀਜ਼ ਤੋਂ ਆਬਜੈਕਟ ਕਰਦਾ ਸੀ।
ਲੇਡੀਜ਼ ਦਾ ਮੋਬਾਈਲ ਵੀ ਨਾਲ ਲੈ ਗਏ ਸੀਗੇ ਉੱਥੇ ਜਾਂ ਆਸੇ ਪਾਸੇ?
ਇਹ ਲੇਡੀ, ਇਹਦੇ ਕਹਿਣ ਦੇ ਮੁਤਾਬਕ ਜੀ, ਇਹਨੇ ਲੇਡੀ ਦਾ ਮੋਬਾਈਲ ਜਦੋਂ ਇਹਨਾਂ ਦੀ ਸਵੇਰੇ ਲੜਾਈ ਹੋਈ ਉਹਨੇ ਤੋੜਤਾ ਸੀ ਪਹਿਲਾਂ ਹੀ। ਹਾਂਜੀ। ਤੇ ਮੁੰਡਾ ਹੈ ਜਿਹੜਾ ਇਹ ਸਵਿਗੀ ਦਾ ਡਿਲੀਵਰੀ ਬੋਏ ਦਾ ਕੰਮ ਕਰਦਾ ਸੀ ਮੋਹਾਲੀ ਦੇ ਵਿੱਚ, ਉੱਥੋਂ ਆਇਆ ਹੋਇਆ ਸੀ, ਆਪਣੇ ਪਿੰਡ ਗਿੱਲ ਕਲਾਂ ਦਾ ਰਹਿਣ ਵਾਲਾ ਮੁੰਡਾ।
ਸਪੈਸ਼ਲ ਮਿਲਣ ਆਇਆ ਸੀ ਮਤਲਬ ਮਤਲਬ।
ਹਾਂਜੀ।
ਇਹ ਕਿੰਨੀ ਕੁ ਏਜ ਹੈ ਜੀ ਦੋਨਾਂ ਦੀ?
ਇਹ ਲੇਡੀ ਹੈ ਕਰੀਬ ਪੈਂਤੀ ਸਾਲਾਂ ਦੀ ਤੇ ਮੁੰਡਾ ਵੀ ਅਰਾਊਂਡ ਥਰਟੀ ਇਅਰਸ ਦਾ ਹੈ।
ਇਹ ਮੈਰਿਡ ਹੈ ਮੁੰਡਾ?
ਜੀ ਉਹ ਮਣੀ ਲੱਗਦੀ, ਮਣੀ ਕਿੱਥੇ ਰਹਿਣ ਵਾਲਾ ਜੀ?
ਮੁੰਡਾ ਜੀ ਅਨਮੈਰਿਡ ਹੈ, ਲੇਡੀ ਮੈਰਿਡ ਹੈ।
ਮੁੰਡਾ ਮੈਰਿਡ ਹੈ?
ਲੇਡੀ ਦਾ ਇੱਕ ਬੱਚਾ ਵੀ ਹੈ, ਮੁੰਡਾ ਨੌ ਦਸ ਸਾਲਾਂ ਦਾ।
ਤੇ ਇਹਨਾਂ ਦਾ ਪਿੰਡ ਇੱਕੋ ਹੀ ਹੈ ਜਾਂ ਕਿਤੇ ਅਲੱਗ ਅਲੱਗ?
ਨਹੀਂ ਜੀ, ਲੇਡੀ ਕੋਟ ਭਾਈ ਹੈ, ਕੋਟ ਭਾਈ ਦੀ ਹੈ ਤੇ ਜਿਹੜਾ ਮੁੰਡਾ ਹੈ ਗਿੱਲ ਕਲਾਂ ਪਿੰਡ ਦਾ ਜਿਹੜਾ ਦੋਸ਼ੀ ਹੈ।
ਆ ਜਾਣ ਪਛਾਣ ਕਿਵੇਂ ਹੋਈ ਇਹਨਾਂ ਦਾ?
ਇਹ ਪੰਜ ਸਾਲਾਂ ਤੋਂ ਜਾਣਦੇ ਸੀ ਜੀ, ਵਿਆਹ ਤੇ ਮਿਲੇ ਸੀ, ਇਹਨਾਂ ਦੀ ਕੋਈ ਪੁਰਾਣੀ ਆਪਸ 'ਚ ਰਿਸ਼ਤੇਦਾਰੀ ਹੈ। ਹਾਂਜੀ।
ਬਠਿੰਡੇ ਕਿਹੜੀ ਜਗ੍ਹਾ ਤੇ ਹਸਪਤਾਲ ਦੇ ਵਿੱਚ ਸੀ ਇਹ ਹਸਪਤਾਲ ਨਾਮ?
ਪੱਟੀ ਰੋਡ ਤੇ ਜੀ ਲਾਈਫ ਕੇਅਰ ਹਸਪੀਟਲ ਹੈ, ਉੱਥੇ ਕੰਮ ਕਰਦੇ ਸੀ ਬਤੌਰ ਸਫਾਈ ਸੇਵਕ, ਕਲਾਸ ਫੋਰਥ।
ਪਰਸੋਂ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਬਹਿਮਣ ਦੀਵਾਨਾ ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਪਈ ਹੈ। ਸਦਰ ਥਾਣੇ ਦੀ ਟੀਮ ਇਮੀਡੀਏਟਲੀ ਮੌਕੇ ਤੇ ਪਹੁੰਚੀ, ਸੀਆਈਏ ਦੀ ਟੀਮ ਪਹੁੰਚੀ ਤਾਂ ਉਹ ਲੇਡੀ ਦੀ ਡੈੱਡ ਬੋਡੀ ਸਿਵਲ ਹਸਪੀਟਲ ਬਠਿੰਡਾ ਮੋਰਚਰੀ 'ਚ ਰਖਾਈ ਗਈ ਤੇ ਉਹ ਲੇਡੀ ਦੀ ਪਛਾਣ ਰਮਨਦੀਪ ਕੌਰ ਉਰਫ ਸਰ- ਸਰਬਜੀਤ ਕੌਰ ਵਾਸੀ ਕੋਟਭਾਈ ਵਜੋਂ ਹੋਈ ਹੈ। ਤੇ ਉਹ ਜਦੋਂ ਆਇਡੈਂਟੀਫਿਕੇਸ਼ਨ ਹੋਈ, ਲੇਡੀ ਦੇ ਵਾਰਸ ਬੁਲਾਏ ਗਏ ਤਾਂ ਪਤਾ ਲੱਗਿਆ ਲੇਡੀ ਇੱਥੇ ਪੱਟੀ ਰੋਡ ਤੇ ਲਾਈਫ ਕੇਅਰ ਹਸਪੀਟਲ ਹੈ, ਉੱਥੇ ਕੰਮ ਕਰਦੀ, ਸਫਾਈ ਸੇਵਕ ਵਜੋਂ ਕੰਮ ਕਰਦੀ ਹੈ। ਤੇ ਜਦੋਂ ਟੈਕਨੀਕਲ ਐਵੀਡੈਂਸ ਕਲੈਕਟ ਕੀਤੀ ਤਾਂ ਜਿਹੜਾ ਦੋਸ਼ੀ ਸੀਗਾ ਉਹਦਾ ਪਤਾ ਲੱਗ, ਉਹ ਦੋਸ਼ੀ ਹੈ ਮਨਪ੍ਰੀਤ ਉਰਫ ਮਨੀ, ਇਹ ਗਿੱਲ ਕਲਾਂ ਪਿੰਡ ਹੈ ਰਾਮਪੁਰੇ ਚ ਪੈਂਦੇ, ਉੱਥੇ ਦਾ ਹੈ ਦੋਸ਼ੀ। ਇਹਨੂੰ ਇਮੀਡੀਏਟਲੀ ਜਦੋਂ ਟੀਮਸ ਭੇਜ ਕੇ ਰਾਉਂਡ ਅਪ ਕੀਤਾ ਗਿਆ ਤੇ ਇਹਦੀ ਜਿਹੜੀ ਪੁੱਛ ਪੜਤਾਲ ਕੀਤੀ ਗਈ ਤਾਂ ਉਦੋਂ ਪਤਾ ਲੱਗਦਾ ਹੈ ਕਿ ਜਿਹੜਾ ਮੁੰਡਾ ਸੀਗਾ ਇਹ ਇਸ ਲੇਡੀ ਨੂੰ ਪਿਛਲੇ ਛੇ ਸਾਲਾਂ ਤੋਂ ਜਾਣਦਾ ਸੀਗਾ, ਇਹ ਦੋਨੋਂ ਰਿਲੇਸ਼ਨਸ਼ਿਪ 'ਚ ਸੀਗੇ। ਤੇ ਪਰਸੋਂ ਗਿਆਰਾਂ ਵਜੇ ਇਹਨੇ ਇਸ ਲੇਡੀ ਨੂੰ ਆਪਣੀ ਡਿਊਟੀ ਤੋਂ ਬਾਅਦ ਹਸਪੀਟਲ ਤੋਂ ਪਿਕ ਕਰ ਲਿਆ। ਉਸ ਤੋਂ ਬਾਅਦ ਇਹਨਾਂ ਦੀ ਆਪਸ ਵਿੱਚ ਕਾਫੀ ਬਹਿਸਬਾਜ਼ੀ ਹੋਈ ਹੈ ਤੇ ਸ਼ਾਮ ਨੂੰ ਜਦੋਂ ਇਹ ਮੁੰਡਾ ਲੇਡੀ ਨੂੰ ਡ੍ਰੌਪ ਕਰਨ ਜਾ ਰਿਹਾ ਸੀਗਾ ਕੋਟ ਭਾਈ, ਤੇ ਰਸਤੇ ਦੇ ਵਿੱਚ ਬਹਿਮਣ ਦੀਵਾਨਾ ਪਿੰਡ ਆਉਂਦਾ, ਉੱਥੇ ਇਹਨਾਂ ਦੀ ਕਾਫੀ ਕਹਾ ਸੁਣੀ ਹੋਈ ਤੇ ਮੁੰਡੇ ਨੇ ਗੁੱਸੇ ਦੇ ਵਿੱਚ ਆ ਕੇ ਮਫਲਰ ਦੇ ਨਾਲ ਲੇਡੀ ਦਾ ਗਲਾ ਦਬਾ ਕੇ ਇਹਦੀ ਲਾਸ਼ ਖੇਤਾਂ 'ਚ ਸੁੱਟ ਕੇ ਉੱਥੇ ਮੌ- ਮੌਕੇ ਤੋਂ ਫਰਾਰ ਹੋ ਗਿਆ। ਕਾਰਨ ਦਾ ਜੀ ਜਦੋਂ ਅਸੀਂ ਇਹਨਾਂ ਇਹਦੀ ਮੁੰਡੇ ਦੀ ਇੰਟਰੋਗੇਸ਼ਨ ਕੀਤੀ ਹੈ ਤਾਂ ਸਾਨੂੰ ਪਤਾ ਲੱਗਿਆ ਹੈ ਕਿ ਇਹ ਜਿਹੜੀ ਲੇਡੀ ਸੀ ਇਹ ਹੋਰ ਵੀ ਕਿਸੇ ਨਾਲ ਅ, ਗੱਲ ਕਰਦੀ ਸੀ ਤੇ ਮੁੰਡੇ ਨੂੰ ਇਸ ਗੱਲ ਦਾ ਪਤਾ ਲੱਗ ਗਿਆ ਸੀ, ਤਾਂ ਇਹ ਇਹਨਾਂ ਦੀ ਆਪਸ 'ਚ ਇਸ ਗੱਲ ਦੀ ਲੜਾਈ ਸੀ।
ਮੈਡਮ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਏ?
ਜੀ, ਐਫ ਆਈ ਆਰ ਦਰਜ ਕੀਤੀ ਹੈ ਅਸੀਂ, F I R number ਦੋ ਸੌ ਤਿੰਨ ਅੰਡਰ ਸੈਕਸ਼ਨ ਇੱਕ ਸੌ ਤਿੰਨ ਬੀ ਐਨ ਐਸ, ਤੇ ਉਹਦੇ ਵਿੱਚ ਦੋਸ਼ੀ ਦੀ ਗ੍ਰਿਫਤਾਰੀ ਪਾ ਲਈ ਗਈ ਹੈ।
ਮੈਮ, ਇਹ ਕੰਮ ਕੀ ਕਰਦਾ ਸੀ?
ਇਹ ਜੀ ਸਵਿਗੀ ਦੇ ਵਿੱਚ ਇੱਕ ਡਿਲੀਵਰੀ ਬੋਏ ਦਾ ਕੰਮ ਕਰਦਾ ਸੀ। ਹਾਂਜੀ, ਅ, ਪੇਸ਼ ਕਰਕੇ ਰਿਮਾਂਡ ਲੈ ਲਿਆ ਜੀ।